Jindabad TV ਦੇਖਦੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਬੂ ਵੱਲੋਂ ਸਤਿ ਸ੍ਰੀ ਅਕਾਲ ਕਬੂਲ ਕਰਿਓ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਆ। ਤੇ ਅੱਜ ਆਪਾਂ ਥੋੜ੍ਹੀ ਹਲਕੀ ਫੁਲਕੀ ਜਿਹੀ ਗੱਲ ਕਰਨੀ ਹੈ, ਜਿਹੜੇ ਸਾਡੇ ਇੰਡੀਅਨ ਜਾਂ ਪੰਜਾਬੀ ਆ, ਉਹ ਕੈਨੇਡੇ ਨੂੰ ਕਿਉਂ ਇੰਨੀ ਪਹਿਲ ਦਿੰਦੇ ਆ, ਉਹ ਪਹਿਲੇ ਨੰਬਰ ਤੇ ਕਿਉਂ ਇਸ ਮੁਲਕ 'ਚ ਆਉਣਾ ਲਾਈਕ ਕਰਦੇ ਆ, ਕੀ ਕਾਰਨ ਆ? ਆਪਾਂ ਇਹ ਹਲਕੀ ਫੁਲਕੀ ਜਿਹੀ ਗੱਲ ਕਰਾਂਗੇ। ਡਾਕਟਰ ਦਵਿੰਦਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਥਰੂ ਤੁਹਾਡੇ ਨਾਲ ਹਲਕੀਆਂ ਫੁਲਕੀਆਂ ਜਿਹੀਆਂ ਗੱਲਾਂ ਕਰਾਂਗੇ। ਉਹਨਾਂ ਨੂੰ ਪਹਿਲਾਂ ਆਪਾਂ ਉਹਨਾਂ ਦਾ welcome ਕਰਨਾ ਤੇ ਫਿਰ ਆਜੋ ਪਹਿਲਾਂ ਉਹਨਾਂ ਦਾ welcome ਕਰੀਏ ਤੇ ਫਿਰ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ। ਡਾਕਟਰ ਸਾਹਿਬ, ਤੁਹਾਡਾ ਜ਼ਿੰਦਾਬਾਦ ਤੇ ਦਿਲੋਂ ਸਵਾਗਤ ਆ ਮੇਰੇ ਵੱਲੋਂ ਤੁਹਾਨੂੰ, ਸਤਿ ਸ੍ਰੀ ਅਕਾਲ।
ਮੇਜਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਮੈਂ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਸਾਡੇ ਜਿਹੜੇ ਪਰਿਵਾਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਜਾਂ ਅੱਗੇ ਜੁੜਨ ਵਾਲੇ ਨੇ, ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਉਹਨਾਂ ਨੂੰ ਵੀ ਮੈਂ ਇਹ ਕਹਿਣਾ ਕਿ ਤੁਸੀਂ ਇਸ ਪ੍ਰੋਗਰਾਮ ਨਾਲ ਜੁੜਦੇ ਰਿਹਾ ਕਰੋ। ਬਹੁਤ ਵਧੀਆ ਵਧੀਆ ਟੌਪਿਕ ਮੇਜਰ ਜੀ ਲੈ ਕੇ ਆਉਂਦੇ ਆ ਤੇ ਕਦੀ ਕਦੀ ਮੈਨੂੰ ਵੀ ਉਹਨਾਂ ਨਾਲ ਰਲ ਕੇ ਇਦਾਂ ਦਾ ਮੌਕਾ ਮਿਲ ਜਾਂਦਾ ਕਿ ਮੈਂ ਵੀ ਆਪਣੇ ਜਿਹੜੇ ਵਿਚਾਰ ਸਾਂਝੇ ਕਰ ਸਕਾਂ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਦੁਬਾਰਾ ਤੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ।
ਡਾਕਟਰ ਸਾਹਿਬ, ਖਾਸ ਕਰਕੇ ਆਪ ਜੀ ਨੇ ਆਪਣੇ ਨਾਚੀਜ਼ ਵੀਰ ਨੂੰ ਇਹ ਮਾਣ ਦਿੱਤਾ ਤੇ ਮੈਂ ਖਾਸ ਕਰਕੇ ਕਹੂੰਗਾ, ਮੈਂ ਤੁਹਾਤੋਂ ਵੀ ਬਹੁਤ ਕੁਝ ਸਿੱਖਦਾ ਆ। ਖਾਸ ਕਰਕੇ ਜਦੋਂ ਕੋਈ ਵੀ ਗੱਲਬਾਤ ਆਪਾਂ ਨੂੰ ਮਨ ਦੇ ਵਿੱਚ ਵਲਵਲਾ ਆਉਂਦਾ ਆ, ਕੋਈ ਕੋਈ ਮੈਨੂੰ ਸੱਜਣ ਮਿੱਤਰ ਮੈਨੂੰ ਕਾਲ ਕਰ ਦਿੰਦਾ ਕਿ ਮੇਜਰ ਬਾਈ, ਇਸ ਟੌਪਿਕ ਤੇ ਗੱਲਬਾਤ ਕੀਤੀ ਹੈ। ਖਾਸ ਕਰਕੇ ਜੇ ਆਪਾਂ 2000 ਤੱਕ ਜਾਂ ਪਹਿਲੀਆਂ ਤੋਂ ਵੀ ਗੱਲਬਾਤ ਕਰੀਏ, ਉਦੋਂ ਕੈਨੇਡੇ ਦੇ ਵਿੱਚ ਇੱਕ ਕਰੇਜ਼ ਹੁੰਦਾ ਸੀਗਾ, ਹੌਲੀ ਹੌਲੀ ਕਰੇਜ਼ ਆਪਣਾ ਖਾਸ ਕਰਕੇ ਆਲੇ ਦੁਆਲੇ, ਪਰ ਹੁਣ ਜਿਹੜਾ ਕਰੇਜ਼ ਆ ਨਾ ਆਪਣੇ ਪੰਜਾਬੀ ਤੇ ਇੰਡੀਅਨ ਦਾ, ਉਹ ਖਾਸ ਕਰਕੇ ਜੇ ਪਹਿਲਾ ਨੰਬਰ ਆ ਰਿਹਾ ਤੇ ਉਹ ਕੈਨੇਡੇ ਦਾ ਹੀ ਆ ਰਿਹਾ। ਹੋਰ ਕੰਟਰੀਆਂ ਤੋਂ ਉਹਨਾਂ ਦਾ ਮੋਹ ਜਿਹਾ, ਜਿੱਦਾਂ ਕਹਿੰਦੇ ਭੰਗ ਜਿਹਾ ਹੋ ਗਿਆ ਆ। ਜੇ ਇੰਗਲੈਂਡ ਦੀ ਗੱਲ ਕਰ ਲਈਏ ਜਾਂ ਹੋਰ ਅਮਰੀਕਾ ਦੀ ਗੱਲ ਕਰ ਲਈਏ, ਹੋਰ ਕਿਸੇ ਕੰਟਰੀ ਦੀ ਗੱਲ ਕਰ ਲਈਏ, ਕੈਨੇਡੇ ਨੂੰ ਪਹਿਲੇ ਨੰਬਰ ਤੇ ਦਿੱਤਾ ਗਿਆ। ਤੇ ਪਰ ਮੈਂ ਕਹੂੰਗਾ ਤੁਸੀਂ ਥੋੜ੍ਹਾ ਬਰੀਫ ਦੇ ਵਿੱਚ ਚਾਨਣਾ ਲਾਉਣਾ ਤੇ ਕੀ ਕਾਰਨ ਆ ਵੀ ਸਾਡੀ ਪਹਿਲੀ ਪ੍ਰਾਇਓਰਟੀ ਸਾਡੇ ਕਰਕੇ, ਜੇ ਪੰਜਾਬੀਆਂ ਦੀ ਆਪਾਂ ਗੱਲਬਾਤ ਕਰ ਲਈਏ, ਪਹਿਲੀ ਪ੍ਰਾਇਓਰਟੀ ਇਹ ਬਣੀ ਪਈ ਹੈ, ਜਾਣਾ ਕਿੱਥੇ ਆ? ਕੈਨੇਡਾ।
ਦੇਖੋ, ਇੱਕ ਤਾਂ ਇਹ ਉੱਥੇ ਚਾਲ ਚੱਲ ਗਈ ਆ, ਜਿੱਦਾਂ ਆਪਾਂ ਕਹਿੰਦੇ ਆ। ਹਾਂਜੀ। ਤੇ ਕੁਛ ਇਹ ਹੋ ਗਿਆ ਵੀ ਇੱਥੇ ਕੈਨੇਡਾ ਵਿੱਚ ਪਹਿਲਾਂ ਲੋਕੀ ਘੱਟ ਆਉਂਦੇ ਹੁੰਦੇ ਸੀ, ਜ਼ਿਆਦਾ ਇੰਗਲੈਂਡ ਵਗੈਰਾ ਜਾਂਦੇ ਸੀ, ਫਿਰ ਆਸਟ੍ਰੇਲੀਆ ਜਾਣ ਲੱਗ ਪਏ, ਹਨਾ, ਫਿਰ ਇਹਦੇ ਜਰਮਨੀ ਤੇ ਹੋਰ ਯੂਰਪ ਕੰਟਰੀ ਚ ਚੱਲ ਗਏ। ਪਰ ਮੈਂ ਦੇਖਿਆ ਕਿ ਉੱਥੇ ਉਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਇਹ ਕੋਈ ਫਾਇਦਾ ਨਹੀਂ ਹੋਇਆ। ਉਹ ਚਾਹੇ ਲੇਬਰ ਕਲਾਸ ਗਏ ਆ, ਚਾਹੇ ਉਹ ਬਿਜ਼ਨਸ ਕਲਾਸ ਗਏ ਆ ਉੱਥੇ, ਚਾਹੇ ਕਿਵੇਂ ਵੀ ਗਏ ਆ। ਹਾਂਜੀ। ਪਹਿਲਾਂ ਪਹਿਲਾਂ ਬੜਾ ਸੂਤ ਰਿਹਾ ਕੰਮ ਉਹਨਾਂ ਦਾ, ਪਰ ਹੌਲੀ ਹੌਲੀ ਕਰਕੇ ਨਾ, ਕਿਉਂਕਿ ਉਹ ਬਿਲਕੁਲ ਹੀ ਜਿਹੜੇ ਉਹ ਹੈ ਨਾ ਦੇਸ਼, ਉਹ ਗੋਰਿਆਂ ਦੇ ਡੋਮੀਨੇਟਿੰਗ ਦੇਸ਼ ਹੈਗੇ ਆ, ਜਾਂ ਕਹਿੰਦੇ ਸਾਨੂੰ ਅੰਗਰੇਜ਼ਾਂ ਦੇ ਦੇਸ਼ ਹੈਗੇ ਆ। ਤੇ ਉਹਦੇ 'ਚ ਆਪਣੇ ਜਿਹੜੀ ਗਿਣਤੀ ਬੜੀ ਘੱਟ ਜਾਂਦੀ ਸੀਗੀ, ਏਸ਼ੀਅਨਸ ਬੜੇ ਘੱਟ ਜਾਂਦੇ ਸੀਗੇ, ਤੇ ਇਸ ਕਰਕੇ ਉਹਨਾਂ ਦਾ ਭਾਈਚਾਰਾ ਬਹੁਤਾ ਵਧਿਆ ਨਹੀਂ। ਤੇ ਕਈਆਂ ਨੇ ਵਿਆਹ ਸ਼ਾਦੀਆਂ ਤੇ ਦੇਸ਼ਾਂ ਨੇ ਵੀ ਰੋਕ ਲਾਈ ਹੋਈ ਆ, ਕਈਆਂ ਨੇ ਉਹਨਾਂ ਨੂੰ ਰੈਜ਼ੀਡੈਂਸੀ ਦੇਣ ਤੇ ਵੀ ਰੋਕ ਲਾ ਦਿੱਤੀ ਆ, ਹਨਾ। ਤੇ ਕਈ ਜਗ੍ਹਾ ਇਹ ਕ੍ਰਾਈਮ ਇੰਨਾ ਵਧ ਗਿਆ ਦੂਜੀ ਕੌਮਾਂ ਦੇ ਕਰਕੇ। ਸੋ ਉਹਨਾਂ ਦਾ ਉੱਥੋਂ ਦਿਲ ਉਚਾਟ ਹੋ ਗਿਆ, ਜੋ ਮੈਂ ਇਹ ਚ ਮਹਿਸੂਸ ਕਰਦਾ ਜਾਂ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ। ਉਹ ਫਿਰ ਉਹਨਾਂ ਨੇ ਦੇਖਿਆ ਵੀ ਇੱਕ ਸਭ ਤੋਂ ਸੇਫ ਦੇਸ਼ ਕਿਹੜਾ ਹੈਗਾ। ਉਹ ਕਰਦੇ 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 ਅਖੀਰ ਉੱਤੇ ਨਾ ਉਹਨਾਂ ਦਾ ਜਿਹੜਾ ਸੀਗਾ ਉਹ ਮਾਈਂਡ ਜ਼ਿਆਦਾ ਕੈਨੇਡਾ ਦੇ ਉੱਤੇ ਆ ਗਿਆ। ਇੱਕ ਤਾਂ ਇਹ ਅਮਰੀਕਾ ਦੇ ਨੇੜੇ ਆ, ਕਿਉਂਕਿ ਇੰਡੀਆ 'ਚ ਇੱਕ ਪਹਿਲਾਂ ਪਹਿਲਾਂ ਹੁੰਦਾ ਸੀਗਾ ਕਿ ਅਸੀਂ ਅਮਰੀਕਾ ਜਾਣਾ ਇੰਗਲੈਂਡ ਤੋਂ ਬਾਅਦ। ਹਾਂਜੀ। ਅਮਰੀਕਾ 'ਚ ਜ਼ਿਆਦਾ ਪੜ੍ਹੇ ਲਿਖੇ ਲੋਕ ਜਾਂਦੇ ਸੀ, ਪੜ੍ਹਾਈ ਲਿਖਾਈ ਵਾਸਤੇ ਜ਼ਿਆਦਾ ਜਾਂਦੇ ਸੀ। ਫਿਰ ਉਹਨਾਂ ਨੇ ਥੋੜ੍ਹਾ ਜਿਹਾ ਨਾ ਆਪਣੇ ਰੂਲਸ ਥੋੜ੍ਹੇ ਸਖਤ ਕਰ ਦਿੱਤੇ ਇਮੀਗ੍ਰੈਂਟਸ ਵਾਸਤੇ। ਫਿਰ ਨਾਲ ਲੱਗਦਾ ਦੇਸ਼ ਇਮੀਡੀਏਟ ਸੀਗਾ, ਉਹ ਸੀ ਕੈਨੇਡਾ। ਇੱਕ ਤਾਂ ਕੈਨੇਡਾ ਦੀ ਧਰਤੀ ਬਹੁਤ ਖੁੱਲ੍ਹੀ ਆ। ਬਿਲਕੁਲ। ٹھیک ہے ਜੀ, ਇੱਕ ایتھے ਕ੍ਰਾਈਮ ਰੇਟ ਬਹੁਤ ਘੱਟ ਆ। ਇੱਥੇ ਦੂਜੀ ਕੌਮਾਂ ਦੇ ਜਿਹੜੇ ਹੈ ਨਾ, ਜਿਹੜੇ ਹੈਗੇ ਆ, ਮੈਂ ਨਹੀਂ ਕਹਿੰਦਾ ਉਹ ਮਾੜੇ ਆ ਜਾਂ ਚੰਗੇ ਆ, ਉਹ ਨਾਗਰਿਕ ਵੀ ਕਾਫੀ ਘੱਟ ਹੈਗੇ ਆ। ਸਾਡੇ ਬੰਦੇ ਪਹਿਲਾਂ ਕਾਮਾਗਾਟਾ ਮਾਰੂ ਦੇ ਹਿਸਾਬ ਨਾਲ ਉੱਥੇ ਵੈਨਕੂਵਰ ਆਏ। ਬਿਲਕੁਲ। ਠੀਕ ਆ, ਫਿਰ ਮਤਲਬ ਕੈਲਗਰੀ, ਫਿਰ ਆਪਣੇ ਇੱਥੇ ਟੋਰਾਂਟੋ, ਇਹਦਾ ਹੁਣ ਇਹ ਏਦਾਂ ਪੈਚਿਸ ਦੇ ਵਿੱਚ ਹੈਗੇ, ਸਾਰੇ ਕੈਨੇਡਾ ਵਿੱਚ ਨਹੀਂ ਸੀ ਫੈਲੇ ਹੋਏ। ਪਰ ਜੇ ਗਿਣਤੀ ਆਪਣੀ ਦੇਖੀ ਜਾਏ ਤਾਂ ਉਹ ਸਾਰੇ ਹਰੇਕ ਕੈਨੇਡਾ ਦੇ ਵਿੱਚ ਨਾ ਇਹ ਆਪਣੇ ਜਿਹੜੇ ਪੰਜਾਬੀ ਆ ਉਹ ਹੈਗੇ ਹੀ ਹੈਗੇ ਆ। ਹੋ ਸਕਦਾ ਕਿਤੇ ਗਿਣਤੀ ਘੱਟ ਆ, ਕਿਤੇ ਵੱਧ ਹੋਵੇ।
ਡਾਕਟਰ ਸਾਹਿਬ, ਇੱਕ ਮਿੰਟ ਲਈ ਇੱਥੇ ਰੋਕੂੰਗਾ। ਜਿੱਥੇ ਜਾਣ ਪੰਜਾਬੀ ਇੱਕ ਨਵਾਂ ਪੰਜਾਬ ਵਸਾਉਂਦੇ ਨੇ, ਇਹ ਗੱਲਾਂ ਸੱਚ ਆ। ਜੇ ਸਰੀ ਔਰ ਖਾਸ ਕਰ ਜੇ ਆਪਾਂ ਬਰੈਂਪਟਨ ਦੀ ਜਿੱਥੇ ਆਪਾਂ ਵਸ ਰਹੇ ਹਾਂ, ਇੱਥੇ ਇੱਕ ਪੰਜਾਬ ਵਸ ਚੁੱਕਾ ਆ ਹੈ। I'm right? Carry on.
ਬਿਲਕੁਲ ਜੀ, ਇੱਕ ਤਾਂ ਇਹ ਨਵਾਂ ਮਿਸਾਲ ਕਾਇਮ ਕਰਦੇ ਆ, ਨਵਾਂ ਇਤਿਹਾਸ ਵੀ ਬਣਾ ਕੇ ਬਣਾਉਂਦੇ ਆ। ਬਿਲਕੁਲ। ਜੋ ਮਾਰਾਂ ਇਹ ਇਹਨਾਂ ਨੇ ਇੱਥੇ ਆ ਕੇ ਕੀਤੀਆਂ, ਵੱਡੀਆਂ ਵੱਡੀਆਂ ਇੱਥੇ ਆ ਕੇ ਇਹਨਾਂ ਨੇ ਛਲਾਂਗਾਂ ਲਗਾਈਆਂ। ਬਹੁਤ ਵੱਡੇ ਵੱਡੇ ਫਾਰਮ ਹੈਗੇ ਇੱਥੇ ਇਹਨਾਂ ਦੇ, ਬੜੇ ਸੋਹਣੇ ਸਟੋਰ ਹੈਗੇ ਇੱਥੇ ਇਹਨਾਂ ਦੇ, ਬਹੁਤ ਸੋਹਣੇ ਰਲ ਮਿਲ ਕੇ ਭੈਣਾਂ ਭਰਾਵਾਂ ਵਾਂਗੂ ਸਾਰੇ ਰਹਿ ਰਹੇ, ਜਿਵੇਂ ਆਪਣੇ ਉੱਥੇ ਪਿੱਛੇ ਪੰਜਾਬ ਵਿੱਚ ਰਹਿੰਦੇ ਸੀ, ਜਾਂ ਉਹ ਈਵਨ ਗੁਜਰਾਤ ਦੇ ਬੰਦੇ ਵੀ ਹੈਗੇ ਇੱਥੇ, ਤਾਮਿਲਨਾਡੂ ਦੇ, ਸਾਰੇ ਆਪਣੇ ਇੰਡੀਅਨ ਲਾਈਏ ਤਾਂ ਵੀ, ਜੇ ਪੰਜਾਬੀ ਲਾਈਏ ਪਾਰਟੀਕੂਲਰ ਤਾਂ ਵੀ, ਬੜੇ ਪਿਆਰ ਮੁਹੱਬਤ ਨਾਲ ਸਾਰੇ ਇੱਥੇ ਰਹਿ ਰਹੇ ਆ ਤੇ ਸਾਰੇ ਹੀ ਇੱਥੇ ਤਿਉਹਾਰ ਵੀ ਮਨਾਏ ਜਾਂਦੇ ਆ। ਠੀਕ ਹੈ, ਦੁਸਹਿਰਾ, ਦੀਵਾਲੀ, ਵਿਸਾਖੀ, ਲੋਹੜੀ, ਐਵਰੀਥਿੰਗ। ਸੋ ਉਹਨਾਂ ਨੂੰ ਆਪਣੇ ਘਰ ਵਰਗਾ ਮਾਹੌਲ ਹੀ ਲੱਗਾ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਇਹ ਜ਼ਰੂਰ ਲੱਗਾ ਕਿ ਇਹ ਥੋੜ੍ਹਾ ਜਿਹਾ ਪੰਜਾਬ ਨਾਲੋਂ ਬੈਟਰ ਹੈ, ਕਿਉਂਕਿ ਜੋ ਆਪਾਂ ਨਵੀਂ ਜਗ੍ਹਾ ਕਿਤੇ ਵੀ ਜਾਂਦੇ ਨਾ, ਹਾਂਜੀ, ਉਹ ਤੁਹਾਡੀ ਪਿਛਲੀ ਜਗ੍ਹਾ ਨਾਲੋਂ ਥੋੜ੍ਹੀ ਜਿਹੀ ਬੈਟਰ ਜ਼ਰੂਰ ਹੁੰਦੀ, ਤਾਂ ਹੀ ਆਪਾਂ ਸ਼ਿਫਟ ਕਰਾਂਗੇ ਨਾ।
ਹਾਂ, ਸਹੀ ਗੱਲ।
ਪਹਿਲਾਂ ਆਪਾਂ ਪਿੰਡਾਂ 'ਚ ਰਹਿੰਦੇ ਸੀਗੇ, ਹਾਂਜੀ, ਫਿਰ ਬਾਹਰ ਹਵੇਲੀਆਂ ਪਾ ਲਈਆਂ, ਠੀਕ ਹੈ, ਫਿਰ ਬਾਹਰ ਕੋਠੀਆਂ ਪਾ ਲਈਆਂ, ਜਿਹਨੂੰ ਕਹਿੰਦੇ ਖੂਹ ਤੇ ਕੋਠੀ ਪਾਉਣੀ ਜਾਂ ਟਿਊਬਵੈੱਲ ਦੇ ਉੱਤੇ, ਹਨਾ। ਫੇਰ GT road ਤੇ ਸਾਨੂੰ ਘਰ ਬਣਾ ਲਏ, ਗਾਣੇ ਬਣ ਗਏ। ਹੌਲੀ ਹੌਲੀ ਕਰਦੇ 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 ਫਿਰ ਅਸੀਂ ਥੋੜ੍ਹਾ ਜਿਹਾ ਹੋਰ ਬਾਹਰ ਨਿਕਲੇ ਆ। ਹਾਂਜੀ। ਤੇ ਅੱਜ ਅਸੀਂ ਕੈਨੇਡਾ ਜਾ ਕੇ ਬਹਿ ਗਏ ਆ। ਤੇ ਬੜਾ ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਇੱਥੇ ਉਹਨਾਂ ਨੂੰ ਲੱਗਾ, ਕਿਉਂਕਿ ਇੱਕ ਉਹ ਕਹਿੰਦੇ ਗਾਂ ਉੱਥੇ ਛੱਡੀਏ ਜਿੱਥੇ ਘਾਹ ਹੋਵੇ।
ਘਾਹ ਹੋਵੇ।
ਠੀਕ ਹੈ ਨਾ? ਹਾਂਜੀ। ਇਸ ਕਰਕੇ ਇੱਥੇ ਮਾਹੌਲ ਇਹਨਾਂ ਨੂੰ ਬਹੁਤ ਠੀਕ ਲੱਗਾ, ਬਹੁਤ ਵਧੀਆ ਲੱਗਾ। ਪੜ੍ਹਾਈ ਲਿਖਾਈ ਦੇ ਮਨ ਵੀ ਜੇ ਮਾਧਿਅਮ ਨਾਲ ਵੀ ਦੇਖੀਏ, ਬਿਜ਼ਨਸ ਨਾਲ ਵੀ ਦੇਖੀਏ, ਪੜ੍ਹਾਈ ਨਾਲ ਵੀ ਦੇਖੀਏ, ਤੇ ਜਿਹੜੀ ਰਿਸ਼ਤੇਦਾਰੀ ਤੇ ਸੱਭਿਆਚਾਰ ਸਾਡਾ ਆਪਸ ਵਿੱਚ ਹੈਗਾ, ਉਹ ਬੜਾ ਬਹੁਤ ਰਲੇਵਾਂ ਉਹਦਾ ਹੈਗਾ। ਇਸ ਕਰਕੇ ਇਹ ਕੁਛ ਕਾਰਨਾਂ ਕਰਕੇ ਲੋਕਾਂ ਨੇ ਕੈਨੇਡਾ ਨੂੰ ਨੰਬਰ 1 ਤੇ ਰੱਖਿਆ। ਪਰ ਇੱਥੇ ਕੈਨੇਡਾ 'ਚ ਆਉਂਦੇ ਆਉਂਦੇ ਟਾਈਮ ਕਾਫੀ ਲੱਗ ਗਿਆ ਉਹਨਾਂ ਨੂੰ, ਹਾਂਜੀ, ਕਿਉਂਕਿ ਕਾਫੀ ਚਿਰ ਤੋਂ ਲੋਕ ਵਿਦੇਸ਼ਾਂ 'ਚ ਜਾ ਰਹੇ ਸੀਗੇ। ਠੀਕ ਹੈ ਨਾ? ਫਿਰ ਜ਼ਿਲ੍ਹਿਆਂ ਵਾਈਜ਼ ਸੀ, ਪਹਿਲਾਂ ਹੁਸ਼ਿਆਰਪੁਰ ਗਿਆ, ਫਿਰ ਜਲੰਧਰ ਗਿਆ, ਲੰਮੀ ਸਟੋਰੀ ਹੁਣ ਇਹ। ਹਾਂਜੀ। ਹੁਣ ਤਾਂ ਕੋਈ ਜ਼ਿਲ੍ਹਾ ਐਸਾ ਰਹਿ ਹੀ ਨਹੀਂ ਗਿਆ, ਤਹਿਸੀਲ, ਕੋਈ ਪਿੰਡ ਰਹਿ ਨਹੀਂ ਗਿਆ ਜਿਹੜਾ ਇੱਥੇ ਕੈਨੇਡਾ ਵਿੱਚ ਨਹੀਂ ਆਇਆ, ਇੱਕ ਜਾਂ ਦੋ ਬੰਦੇ ਨਹੀਂ ਆਏ। ਸੋ ਇਸ ਕਰਕੇ ਮੇਜਰ ਕਾਰਨ ਤੇ ਇਹੀ ਹੈਗੇ ਆ ਵੀ ਇੱਥੇ ਲੋਕਾਂ ਨੇ ਪਹਿਲੀ ਪ੍ਰੈਫਰੈਂਸ ਇਹਨੂੰ ਕਿਉਂ ਦਿੱਤੀ। ਇਹਦੇ ਨਾਲ ਹੀ ਆਪਾਂ ਇੱਕ ਇਹ ਕਹਿ ਸਕਦੇ ਕਿ ਹੁਣ ਥੋੜ੍ਹੇ ਸਮੇਂ ਤੋਂ ਇਹ ਇੱਥੇ ਲੋਕਾਂ ਦੀ ਗਿਣਤੀ ਬੜੀ ਹੌਲੀ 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 ਵਧਣੀ ਸ਼ੁਰੂ ਹੋ ਗਈ। ਪਹਿਲਾਂ ਤਾਂ ਸਰਕਾਰਾਂ ਨੇ ਕੋਈ ਢਿੱਲ ਦਿੱਤੀ, ਹਾਂਜੀ, ਕਿਉਂਕਿ ਇਹਨਾਂ ਨੂੰ ਵੀ ਇੱਥੇ ਜਿਹੜੇ ਸਕਿਲਡ ਵਰਕਰ ਆਪਾਂ ਕਹਿੰਦੇ ਆ, ਉਹ ਸਾਰੇ ਲੇਬਰ ਕਲਾਸ ਨਹੀਂ ਹੁੰਦੀ, ਦੂਜੇ ਵੀ ਹੁੰਦੇ ਆ, ਉਹਦੇ 'ਚ ਡਾਕਟਰ ਵੀ ਹੁੰਦੇ ਆ, ਇੰਜੀਨੀਅਰ ਵੀ ਹੁੰਦੇ ਆ, ਟੀਚਰ ਵੀ ਹੁੰਦੇ ਆ। ਉਹਨਾਂ ਦੀ ਬੜੀ ਲੋੜ ਸੀਗੀ, ਉਹ ਲੋਕਾਂ ਨੂੰ ਇਹਨਾਂ ਨੇ ਇੱਥੇ ਲਿਆਂਦਾ। ਉਹ ਲੋਕਾਂ ਨੇ ਆ ਕੇ ਇਸ ਦੇਸ਼ ਨੂੰ ਅੱਗੇ ਤੋਂ ਅੱਗੇ ਅੱਗੇ ਇਹਦੀ ਤਰੱਕੀ ਕਰਾਈ, ਕਿਉਂਕਿ ਹਰ ਦੇਸ਼ ਚਾਹੁੰਦਾ ਹੁੰਦਾ ਕਿ ਮੇਰੇ ਦੇਸ਼ ਦੇ ਵਿੱਚ ਜਿਹੜੇ ਹੈਗੇ ਨਾ ਵਿਜ਼ਟਰ, ਉਹ ਜ਼ਰੂਰ ਆਉਣ, ਮੇਰੇ ਦੇਸ਼ 'ਚ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਣ, ਮੇਰੇ ਦੇਸ਼ 'ਚ ਜ਼ਿਆਦਾ ਵਿਦਿਆਰਥੀ ਆਉਣ, ਤਾਂ ਕਿ ਉਹਨਾਂ ਦੀ ਜਿਹੜੀ ਹੈ ਨਾ ਮਾਇਕ ਸਹਾਇਤਾ ਵੀ ਹੋ ਸਕੇ ਦੇਸ਼ ਦੀ, ਤੇ ਉਸ ਕਰਕੇ ਉਹਨਾਂ ਦੀ ਅਵਸਥਾ ਜਿਹੜੀ ਬੈਟਰ ਹੋ ਜੇ। ਇਹ ਪਹਿਲਾਂ ਪਹਿਲਾਂ ਇਹਨਾਂ ਨੇ ਕਾਫੀ ਇਸ ਚੀਜ਼ ਨੂੰ ਛੂਟ ਦਿੱਤੀ ਹੈਗੀ ਆ, ਪਰ ਕਈ ਵਾਰੀ ਹੁੰਦਾ ਕਿ ਜਦੋਂ ਇੱਕ ਵਾਰੀ ਕਿਸੇ ਚੀਜ਼ ਨੂੰ ਜ਼ਿਆਦਾ ਛੂਟ ਦੇਣ ਲੱਗ ਪਓ, ਉਹਦੇ ਕਈ ਵਾਰੀ ਨੁਕਸਾਨ ਵੀ ਹੁੰਦੇ ਆ। ਬਿਲਕੁਲ। ਤੇ ਹੁਣ ਆਪਾਂ ਇਹ ਵੀ ਇਸ ਤੋਂ ਬਾਅਦ ਗੱਲਬਾਤ ਕਰਾਂਗੇ ਕਿ ਉਹ ਥੋੜ੍ਹਾ ਥੋੜ੍ਹਾ ਲੋਕਾਂ ਦਾ ਅੱਗੇ ਨਾਲੋਂ ਇੰਟਰਸਟ ਥੋੜ੍ਹਾ ਜਿਹਾ ਅੱਗੇ ਨਾਲੋਂ ਘਟ ਰਿਹਾ।
ਤਾਂ ਖਾਸ ਕਰਕੇ ਡਾਕਟਰ ਸਾਹਿਬ, ਨਾਲ ਨਾਲ ਮੇਰੇ ਸੋਹਲ ਸਾਹਿਬ, ਸਾਡਾ ਸੋਨੂ ਬਾਈ ਔਰ ਗੁਰਦੇਵ ਬਾਈ ਵੀ ਸਾਨੂੰ ਦੇਖ ਰਹੇ ਆ, ਔਰ ਖਾਸ ਕਰਕੇ ਸੋਸ਼ਲ ਮੀਡੀਆ ਤੇ ਬਾਈਆਂ ਨੇ ਮੈਨੂੰ ਮੈਸੇਜ ਵੀ ਮੈਨੂੰ ਕਰਤਾ ਆ ਵੀ ਕਹਿੰਦੇ ਮੇਜਰ ਬਾਈ ਗੱਲਬਾਤ, ਉਹ ਤੁਹਾਨੂੰ ਵੀ ਉਹਨਾਂ ਨੇ ਸਤਿ ਸ਼੍ਰੀ ਅਕਾਲ ਕਹੀ ਹੈ ਤੇ ਉਹਨਾਂ ਨੇ ਮੈਨੂੰ ਵੀ ਗੱਲਬਾਤ ਕੀਤੀ ਹੈ। ਉਹ ਕਹਿੰਦੇ ਵੀ ਮੇਜਰ ਭਾ, ਅੱਗੇ ਕਰੇਜ਼ ਸੀ ਕਿ ਤੁਸੀਂ ਜਿਹੜੀ ਗੱਲਬਾਤ ਕਰਦੇ ਆ, ਉਹ ਕਹਿੰਦੇ ਤੁਸੀਂ ਉਸ ਹਿਸਾਬ ਨਾਲ, ਪਰ ਹੁਣ ਲੱਗਦਾ ਵੀ ਗਾਹਾਂ ਗਾਹਾਂ ਕਰੇਜ਼ ਸਾਡਾ ਘਟਣਾ ਸ਼ੁਰੂ ਹੋ ਗਿਆ ਲੱਗਦਾ। ਕਿਉਂ? ਆਪਾਂ ਨੂੰ ਲਾਈਵ ਉਹ ਦੇਖ ਰਹੇ ਆ, ਤੁਹਾਡੀ ਹੀ ਗੱਲ ਉਹਨਾਂ ਬਾਈਆਂ ਨੇ ਵੀ, ਮੈਂ ਬਾਈਆਂ ਦਾ ਵੀ ਧੰਨਵਾਦ ਕਰੂੰਗਾ, ਸਾਡੇ ਸੋਹਲ ਸਾਹਿਬ ਦਾ ਤੇ ਬਾਈ ਗੁਰਦੇਵ ਹੁਣਾਂ ਦਾ ਤੇ ਬਾਈ ਸਾਡਾ ਸੋਨੂ ਬਾਈ ਵੀ ਨਾਲ ਅੰਗੂਠਾ ਖੜ੍ਹੇ ਕਰ ਰਿਹਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਡਾਕਟਰ ਸਾਹਿਬ, ਤੁਹਾਡੇ ਵਾਲੀ ਗੱਲ ਹੀ ਵੱਡੀ ਉਹਨਾਂ ਨੇ ਕਰ ਦਿੱਤੀ ਆ ਕਿ ਜਿੱਦਾਂ ਲੱਗਦਾ ਵੀ ਥੋੜ੍ਹਾ ਜਿਹਾ ਨਾ ਹੁਣ ਮਨ ਥੋੜ੍ਹਾ ਥੋੜ੍ਹਾ ਲੱਗਦਾ ਆ ਵੀ ਹੁਣ ਘਟਣਾ ਸ਼ੁਰੂ ਹੋ ਗਿਆ ਆ। ਆਮ ਰਾਈਟ?
ਦੇਖੋ, ਉਹਦੇ ਕਈ ਕਾਰਨ ਹੋ ਸਕਦੇ ਆ। ਮੈਂ ਤਾਂ ਪਹਿਲਾਂ ਗੱਲ ਤਾਂ ਇਹੀ ਕਹਿੰਦਾ, ਪਹਿਲਾਂ ਤਾਂ ਆਪਾਂ ਇਹ ਗੱਲ ਕਰਨੀ ਸੀ ਵੀ ਇੱਥੇ ਆਉਣਾ ਕਿਉਂ ਚਾਹੁੰਦੇ ਸੀ। ਬਿਲਕੁਲ। ਫੇਰ ਦੂਜੀ ਗੱਲ ਹੋ ਗਈ, ਉਹ ਇੱਥੇ ਆ ਗਏ। ਤੀਜੀ ਗੱਲ ਹੋ ਗਈ ਕਿ ਇਹ ਇਹਨਾਂ ਨੂੰ ਮੁਲਕ ਆਪਣੇ ਮੁਲਕ ਨਾਲੋਂ, ਆਪਣੇ ਪ੍ਰਾਂਤ ਨਾਲੋਂ, ਚਲੋ ਬਹੁਤਾ ਨਾ ਵੀ ਸਹੀ, ਉਹਨਾਂ ਨੂੰ ਕੁਛ ਅੱਛਾ ਲੱਗਾ। ਉਹ ਬੰਦਾ ਉੱਥੇ ਉਹ ਤਾਂ ਹੀ ਜਾਂਦਾ ਨਾ, ਬਿਲਕੁਲ। ਜਿਹੜੀ ਚੀਜ਼ ਸਾਨੂੰ ਚੰਗੀ ਲੱਗੇ, ਆਪਾਂ ਖਾਣਾ ਜੇ ਖਾਈਏ, ਜੇ ਵਸਤਰ ਉਦਾਂ ਦੇ ਪਾਈਏ, ਹਾਂਜੀ, ਆਪਣੀ ਬੋਲੀ ਉਦਾਂ ਦੀ ਕਰੀਏ, ਸੱਭਿਆਚਾਰ ਜਾਈਏ, ਥੋੜ੍ਹਾ ਜਿਹਾ ਸਾਨੂੰ ਅੱਗੇ ਨਾਲੋਂ ਬੈਟਰ ਮਿਲੇ। ਹਾਂਜੀ। ਹਰ ਬੰਦਾ ਚਾਹੁੰਦਾ ਕਿ ਮੈਂ ਥੋੜ੍ਹਾ ਜਿਹਾ ਅੱਗੇ ਨਾਲੋਂ ਤਰੱਕੀ ਕਰਾਂ। ਤਰੱਕੀ ਤਾਂ ਹੀ ਹੋਊਗੀ ਨਾ, ਜੇ ਉਹਨੂੰ ਹਾਲਾਤ ਚੰਗੇ ਮਿਲਣਗੇ ਅੱਗੇ ਤੇ ਸਭ ਸਹੂਲਤਾਂ ਮਿਲਣਗੀਆਂ। ਹਾਂਜੀ। ਇਹ ਤਾਂ ਗੱਲ ਹੋ ਗਈ ਵੀ ਉਹ ਕਿਉਂ ਆਏ। ਹੁਣ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ, ਪਿਛਲੇ 4-5 ਸਾਲ ਤੋਂ ਮੈਂ ਨੋਟ ਕਰ ਰਿਹਾ, ਵੈਸੇ 10 ਸਾਲ ਤੋਂ ਹੀ ਇਹ ਥੋੜ੍ਹਾ ਪਿੱਛੇ ਨੂੰ ਜਾ ਰਿਹਾ, ਪਰ 4-5 ਸਾਲ ਤੋਂ ਜ਼ਿਆਦਾ ਤੇਜ਼ੀ ਨਾਲ ਇਹ ਥੋੜ੍ਹਾ ਜਿਹਾ ਲੋਕਾਂ ਦਾ ਵਿਚਾਰ ਬਦਲਦਾ ਜਾ ਰਿਹਾ। ਅਜੇ ਵੈਸੇ ਪੂਰੀ ਤਰ੍ਹਾਂ ਲੋਕੀ ਇਹਦੇ ਨੂੰ ਤਿਆਰ ਨਹੀਂ ਹੋਏ, ਪਰ ਮੈਂ ਤਾਂ ਹੀ ਕਿ ਵਿਚਾਰ ਬਦਲ ਰਿਹਾ ਉਹਨਾਂ ਦਾ, ਵਿਚਾਰ ਪਹਿਲਾਂ ਬਦਲੂਗਾ, ਫਿਰ ਆਪ ਬਦਲਣਗੇ ਉਹ। ਹੁਣ ਥੋੜ੍ਹਾ ਜਿਹਾ ਲੱਗ ਰਿਹਾ ਵੀ ਇੱਥੇ ਕਿਉਂਕਿ ਲੋਕ ਕਪੈਸਿਟੀ ਨਾਲੋਂ ਜ਼ਿਆਦਾ ਆ ਗਏ।
ਜ਼ਿਆਦਾ ਆ ਗਏ।
ਦੇਖੋ, ਸਰਕਾਰਾਂ ਨੇ ਵੀ ਥੋੜ੍ਹੀ ਜਿਹੀ, ਜਿੱਦਾਂ ਕਹਿੰਦੇ ਵੀ ਨੱਟ ਕੱਸਣਾ ਸ਼ੁਰੂ ਕਰ ਦਿੱਤਾ, ਵੀਜ਼ੇ ਘੱਟ ਕਰ ਦਿੱਤੇ ਆ।
اوہدے زیادہ آؤن نال کی ہو گیا کہ نوکریاں گھٹ گئیاں۔
نوکریاں گھٹ گئیاں۔
اپرچونٹیز گھٹ گئیاں۔ ہاں جی۔ ایڈے پڑھائی والے بچے جیہڑے سی، پڑھائی والے بچے ہی آؤندے سی۔ پر ہن مینوں تھوڑا جیہا افسوس نال کہنا پیندا، بچے اجے وی پڑھائی والے ہی آ رہے آ۔ پر ایتھے آ کے اوہ پتا نہیں دو راہواں چ کیوں بدل جاندے آ۔ اوہ ایتھے آ کے کہندے، "یار، پہلاں کم کر لئیے، فیر پڑھائی کراں گے۔" اوہ کم نوں اک نمبر تے کرتا۔ ایہدے چ دیکھو مہنگائی وی ہو سکدی آ، ایہدے چ اوہناں دی فرسٹریشن وی ہو سکدی آ، ایہدے چ اوہناں دی نوکری نہ ملن دی وی گل ہو سکدی آ، ایہدے وچ اوہناں دے رہن سہن دے واسطے تھوڑی تنگی واسطے وی ایہہ گل ہو سکدی آ۔ ہاں جی۔ اوہ کہندے پہلاں کم کر لئیے، چار پیسے بنا لئیے، تاکہ ساڈی جیہڑی ہیگی آ ایتھے the face, اوہ ساڈے ماں باپ جیہڑے ہمیشہ دیندے سی، اسیں اوہ اوہناں دا بوجھ گھٹا دئیے۔ یا کئیاں نوں پتا کہ ساڈے ماں باپ نے زمین جیہڑی آ اوہ اوتھے معاملے تے رکھ کے آئے آ، بیع کر کے آئے آ، یا کچھ وی کر کے آڑھتی توں پیسے لے کے آئے آ، اوہ پیسے اوہناں نے واپس کرنے آ۔ ایہہ اوس دا بچے سیانے ہو گئے آ، حالات نے سیانے کرتا۔ سو اوہناں دا دھیان ہن پڑھائی توں تھوڑا جیہا ہٹ کے، ساریاں دا نہیں، کچھ پرسنٹیج، جیہڑا تھوڑا غریب یا میڈیوکر، جیہنوں کہ مدھم طبقہ ہیگا، میں اوہناں دی گل کر رہیا۔ امیر آدمی تاں اوتھے وی ایہی کچھ کردے سی، اوہناں نے ایتھے آ کے اوہی کچھ کرنا۔ بالکل۔ اوہ پڑھائی واسطے نہ آئے سی نہ آؤنے آ۔ ٹھیک ہے نا؟ تے اس کر کے پر اوہناں دی، پر گل ہے، جتھوں ودیارتھی کہندے یا اوداں امیگرنٹس جیہڑے آ رہے آ، کوئی ورک پرمٹ تے آ رہیا، کوئی شادی کر کے آ رہیا، کوئی ایتھے بزنس کلاس وی آ رہیا، کوئی کسانی چ آ رہیا، کوئی ٹرکاں دے بزنس چ آ رہیا۔ اوہ دیکھدا وی ایتھے نا جداں ہن اگے اک کم نوں چار بندے ہوندے سی، اوتھے ہن 40 بندے ہو گئے۔ اوہدے نال کی ہو گیا، جیہڑی اوہنوں پگار ملدی سی یا اوہنوں جو ایتھے تنخواہ ملدی، پے ملدی سی، اوہدے چ کٹوتی ہونی شروع ہو گئی۔ ہاں جی۔ کیونکہ تسیں جیہڑے گورنمنٹ نے کہیا وی 15 ڈالر دینے، 20 ڈالر دینے گھٹو گھٹ، تے تسیں تے میں دونے لگے ہوئے آں۔ تسیں کہندے یار مینوں تاں نوکری ملدی نہیں، تسیں اگلے دن جا کے کہہ دیندے ہو وی یار میں 8 تے وی کرن نوں تیار آں، 11 تے وی کرن نوں تیار آں۔ اوہ جیہڑی چیز ہے نا، اوہ تسیں کسے دا نقصان نہیں کر رہے۔ ہاں جی۔ اپنا پیٹ وی دیکھ رہے ہو تسیں، پچھے پیسے وی بھیجنے آ، اپنے ماں باپ بارے وی سوچ رہے ہو اور رہنا سہنا وی دیکھنا۔ پر اوہدے نال کی ہو گیا، اوہ تہاڈا لیونگ سٹینڈرڈ جیہڑا تہاڈا رہن دا معیار آ، اوہ ڈاؤن ہو گیا۔
ڈاؤن ہو گیا۔
تے دوجے بچیاں دا یا وڈیاں دا، وڈے وی جیہڑے ورک پرمٹ تے آئے، اوہناں دا وی اوس حساب نال نقصان ہو رہیا۔ تسیں دیکھو، اک ہوندا نقصان جان کے کرنا، اک نقصان آپے آپ ہونا۔ ایہہ نقصان ایہہ تہاڈے اس قدم چکن اپنے آپ ہی ہو گیا۔ فیر ایتھے آ کے تھوڑی جیہیاں بندے دیاں ایہہ عادتاں بدلیاں۔ پہلاں بڑے آرام نال، ودھیا طریقے نال بساں تے وی جاندے سی، ماڑے موٹے کوئی سائیکل وی بچیاں رکھے ہوندے سی یا اک دوجے نوں رائیڈ وی دے دیندے سی۔ ہن بچے وی وڈے وی، اوہ پہلاں آؤندے کہندے وی یار گھر وی لینا، کار وی لینی آ۔ ہن جتھوں آپاں آئے آں، اوتھے گھر تے کار جیہڑی ہوندی، اوہ آپاں پہلاں وی اک پروگرام چ گل کیتی سی کہ باپو دی کی امپورٹنس آ۔ اوتھے ایہہ کم سارا فادر تے فور فادر دا، مامے چاچے تائے دا ہوندا سی۔ بالکل۔ اوہناں دے گھر، دادے دے پتا نہیں کنی پیڑھی دے گھر اوہی چلدا آ رہیا سیگا۔ بالکل۔ اگے تے کوئی کار لے لینی تے یا جیپ لے لینی یا ٹریکٹر لے لینا، اوہ کسے کم آؤندا ہوندا سی۔ ایتھے ہن اک قسم دی تہاڈی لیونگ سٹینڈرڈ بن گیا، شان بن گئی آ۔ اک جھوٹی ایہہ تہاڈے تے پرت چڑھ گئی آ۔
ਬਈ ਗੁਆਂਢੀ ਦੀ ਧੀ ਚੱਲੀ ਤੇ ਮੈਂ ਗੁਰੂ ਕੱਲੀ, ਜਾਂ ਉਹਨੇ ਲਈ ਐ ਨਾ ਆਡੀ ਤੇ ਮੈਂ ਵੀ ਲੈਣੀ ਆ। ਮਾੜੀ ਕਾਰ ਵੀ ਮਿਲ ਜਾਂਦੀ, ਮਾੜੀ ਮੀਨਜ਼ 2000 ਡਾਲਰ ਦੀ, 3000 ਡਾਲਰ ਦੀ, ਤੁਸੀਂ ਕੰਮ ਈ ਚਲਾਉਣਾ। ਬਿਲਕੁਲ। ਮੈਂ ਤਾਂ ਤੁਹਾਨੂੰ ਕਹਿ ਰਿਹਾ ਸੀ ਨਾ, ਅੱਜ ਕੁਛ ਕਰਨ ਨੂੰ ਦੱਸਿਆ ਇਹ ਕਿ ਦੇਖੋ, ਹਰ ਚੀਜ਼ ਵਿੱਚ ਖੱਟਾ ਮਿੱਠਾ, ਲੂਣ ਤੇ ਖੰਡ, ਉਹ ਵੱਖਰੀ ਵੱਖਰੀ ਚੀਜ਼ਾਂ ਹੁੰਦੀਆਂ, ਹਨਾ।
ਡਾਕਟਰ ਸਾਹਿਬ।
ਪਰ ਉਹਦੇ ਨਾਲ ਚੀਜ਼ ਸਵਾਦ ਬਣ ਜਾਂਦੀ। ਗੱਲ ਆਪਾਂ ਇੱਥੇ ਰੱਖਣੀ ਆ ਵੀ ਇੱਥੇ ਲੋਕੀ ਭੱਜੇ ਭੱਜੇ ਕਿਉਂ ਆ ਰਹੇ ਆ, ਇੱਥੇ ਲੋਕੀ ਕਿ ਉਹਨਾਂ ਨੂੰ ਕੀ ਐਸੀ ਵਧੀਆ ਸਹੂਲਤ ਮਿਲਦੀ ਆ, ਹਾਂਜੀ, ਤੇ ਜਾਂ ਕੀ ਵਧੀਆ ਖਾਣ ਪੀਣ ਆ, ਰਹਿਣ ਸਹਿਣ ਕੁਛ ਵੀ ਹੈਗਾ, ਉਹ ਸਾਰੇ ਕਰਕੇ ਇੱਥੇ ਆਉਂਦੇ। ਉਹੀ ਮੈਂ ਗੱਲ ਕਰ ਰਿਹਾ ਸੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਸੌਰੀ, ਇੱਕ ਮਿੰਟ, ਮੈਂ ਇੱਥੇ ਇੱਕ ਮਿੰਟ ਲਈ ਰੋਕਦਾ ਆਂ। ਜਿੱਦਾਂ ਆਪ ਜੀ ਨੇ ਦੇਖੋ ਕਿੰਨੀ ਵਿਸਤਾਰ ਨਾਲ ਆਪ ਜੀ ਨੇ ਪੂਰੇ ਜ਼ਿੰਦਾਬਾਦ ਦੇ ਜਿੰਨੇ ਸਾਡੇ ਵਿਊਅਰ ਆ ਔਰ ਸਾਡੇ ਦਰਸ਼ਕ ਆ, ਸਾਨੂੰ ਦੇਖ ਰਹੇ ਆ ਨਾ, ਜਾਂ ਜ਼ਿੰਦਾਬਾਦ ਨਾਲ ਨਾਲ ਸੁਣ ਵੀ ਰਹੇ ਆ ਜਿਹੜੇ, ਮੈਂ ਕਹੂੰਗਾ ਉਹਨਾਂ ਨੂੰ ਅੱਜ ਤੁਸੀਂ ਪੂਰਾ ਬਰੀਫ ਦੇ ਵਿੱਚ ਛਾਨਣਾ ਲਾ ਤਾ ਵੀ ਉਸ ਮੁਲਕਾਂ 'ਚ ਬੈਠੇ ਕਿਉਂ ਸਾਡੀ ਪਹਿਲੀ ਪ੍ਰਾਇਓਰਟੀ ਆ, ਕਿਉਂ ਉੱਥੇ ਜਿਹੜਾ ਇੱਕ ਬੰਦਾ ਹੁਣ ਜਿੱਦਾਂ ਮੇਰੇ ਯਾਰ ਦੇ ਨੇ ਉੱਥੇ ਕਦੇ ਸਾਈਕਲ ਨਹੀਂ ਚਲਾਇਆ, ਜਦੋਂ ਉਹ ਬੰਦਾ ਇੱਥੇ ਆ ਕੇ ਗੱਡੀਆਂ 'ਚ ਆ ਕੇ ਨਾਲ ਖੜ੍ਹ ਖੜ੍ਹ ਕੇ ਸੈਲਫੀਆਂ ਪਾਉਂਦਾ ਆ, ਤੇ ਫਿਰ ਜਦੋਂ ਉਹ ਕਹਿੰਦੇ ਨਹੀਂ ਯਾਰ ਉਹ ਗਿਆ ਮੈਂ ਵੀ ਜਾਣਾ, ਤੇ ਫਿਰ ਇਸ ਕਰਕੇ ਇੱਥੇ ਤੱਕ ਦਾ ਇੱਕ ਮਨ ਦੇ ਵਿੱਚ ਜਾਂ ਬਜ਼ੁਰਗਾਂ ਦੀਆਂ ਜ਼ਮੀਨਾਂ ਆਲਾ ਦੁਆਲਾ ਕਰਕੇ ਇਕੱਠਾ ਕੁੱਠਾ ਜਿੰਨੇ ਕੁ ਵੀ ਜੋਗੇ ਅਸੀਂ ਖਿੱਚ ਖਿੱਚ ਕੇ ਇਸ ਮੁਲਕਾਂ ਨੂੰ ਆ ਰਹੇ ਹਾਂ। ਤੇ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ ਹੈ, ਥੋੜ੍ਹਾ ਜਿਹਾ ਬਰੀਫ ਦੇ ਵਿੱਚ ਹੋਰ ਗੱਲਬਾਤ ਆਪਾਂ ਅੱਗੇ ਕਰ ਲਈਏ।
ਜਿਵੇਂ ਜੇ ਤੁਸੀਂ ਕਹਿ ਰਹੇ ਵੀ ਉੱਥੇ ਜਿਹਦੇ ਕੋਲ ਸਾਈਕਲ ਨਹੀਂ ਹੁੰਦਾ। ਹਾਂਜੀ। ਉਹ ਮੈਂ ਕਹਿੰਦਾ, ਮੈਂ ਉਹਦੇ ਨਾਲ ਹੀ ਰਲਦੀ ਗੱਲ ਤੁਹਾਡੀ ਗੱਲ ਨਾਲ ਕਰ ਦੇਣਾ ਵੀ ਜੇ ਸਾਈਕਲ ਹੁੰਦਾ ਵੀ ਤੇ ਸਾਈਕਲ ਚੱਲਦਾ ਨਹੀਂ ਉੱਥੇ।
ਚੱਲਦਾ ਨਹੀਂ।
ਆਬਾਦੀ ਬਹੁਤ ਹੋ ਗਈ ਆ, ਟ੍ਰੈਫਿਕ ਦਾ ਕੋਈ ਰੂਲ ਨਹੀਂ, ਰੈਗੂਲੇਸ਼ਨ ਨਹੀਂ, ਕੁਛ ਨਹੀਂ ਹੈਗਾ, ਸਭ ਕੁਛ ਹੀ ਆ। ਹਾਂਜੀ। ਪਰ ਉਹ ਜਦੋਂ ਪੁਲਿਸ ਵਾਲਾ ਖੜ੍ਹਾ, ਉਹਨੂੰ ਦੇਖ ਕੇ ਬੈਲਟ ਪਾਉਂਦੇ ਆਂ ਅਸੀਂ।
ਬੈਲਟ ਪਾਉਂਦੇ ਆ।
ਜੇ ਅਸੀਂ ਦੇਖਦੇ ਪੁਲਿਸ ਦੀ ਗੱਡੀ ਆਉਂਦੀ ਤਾਂ ਫੇਰ ਅਸੀਂ ਹੈਲਮਟ ਰੱਖਦੇ ਆਂ, ਹੈਲਮਟ ਪੈਰਾਂ 'ਚ ਰੱਖਿਆ ਹੁੰਦਾ। ਬਿਲਕੁਲ। ਉਹ ਫਾਇਦਾ ਕੀ ਹੋਇਆ ਦੇਖੋ? ਬਿਲਕੁਲ। ਜਾਂ ਹੈਲਮਟ ਖਰੀਦ ਹੀ ਲਿਆ, ਤੁਸੀਂ ਪੈਸੇ ਖਰਚ ਹੀ ਲਏ, ਤੇ ਤੁਹਾਡੇ ਕੋਲ ਗੱਡੀ ਹੈਗੀ, ਗੱਡੀ ਦੇ ਵਿੱਚ ਜਿਹੜੀ ਬੈਲਟ ਲੱਗੀ ਹੋਈ ਆ, ਸੀਟ ਬੈਲਟ ਆ, ਉਹ ਗੱਡੀ ਦੇ ਪੈਸਿਆਂ ਦੇ ਵਿੱਚ ਹੀ ਹੈਗੀ, ਉਹ ਕਿਹੜਾ ਐਕਸਟਰਾ ਲਵਾਈ ਆ? ਹੁਣ ਉਹ ਲਾਉਣ 'ਚ ਇੱਕ ਮਾੜੀ ਜਿਹੀ ਕਿੱਲੀ ਫਸਾਉਣ 'ਚ ਕੀ ਹਰਜ ਆ? ਮਤਲਬ ਅਸੀਂ ਸੋਚਦੇ ਵੀ ਜਿਹੜੀ ਸਾਡੀ ਸੇਫਟੀ ਆ, ਉਹ ਪੁਲਿਸ ਵਾਸਤੇ ਜਾਂ ਨਿਯਮਾਂ ਵਾਸਤੇ ਹੈਗੀ, ਸਾਡੇ ਆਪਣੇ ਵਾਸਤੇ ਨਹੀਂ ਹੈਗੀ। ਹਾਂਜੀ। ਇੱਥੇ ਜੇ ਉਹ ਮੈਂ ਕਹਿੰਦਾ ਬਹਿੰਦੇ ਉਦੋਂ ਅਸੀਂ, ਉਹ ਪਹਿਲਾਂ ਬੈਲਟ ਲਾਉਂਦੇ ਆਂ।
ਬਿਲਕੁਲ, ਬਿਲਕੁਲ।
ਮੋਟਰਸਾਈਕਲ ਤੇ ਚਲਾਉਂਦੇ ਆ ਤੇ ਈਵਨ ਸਾਈਕਲ ਵੀ ਜਿਹੜੇ ਬੱਚੇ ਚਲਾਉਂਦੇ, ਛੋਟੇ ਬੱਚੇ ਵੀ, ਹਾਂਜੀ, ਉਹਨਾਂ ਨੇ ਵੀ ਹੈਲਮਟ ਪਾਈ ਹੁੰਦੀ, ਕੋਈ ਇੱਕ ਰਿਵਾਜ ਹੈ, ਦੇਖਾ ਦੇਖੀ ਆ। ਸੋ ਉਹੀ ਮੈਂ ਕਹਿੰਦਾ ਵੀ ਇੱਥੇ ਦੇ ਕੁਛ ਐਸੇ ਪਲੱਸ ਪੁਆਇੰਟ ਸੀਗੇ ਜਿਹੜੇ ਅਜੇ ਵੀ ਹੈਗੇ ਆ।
ਹੈਗੇ ਆ।
ਉਹ ਰਹਿਣਗੇ ਵੀ, ਕਿਉਂਕਿ ਇਹ ਚੀਜ਼ਾਂ ਕਦੀ ਮੁੱਕ, ਚੰਗੀ ਚੀਜ਼ ਜਿਹੜੀ ਚੰਗਿਆਈ ਹੈ ਨਾ, ਇਹ ਦੁਨੀਆ ਤੋਂ ਕਦੀ ਨਹੀਂ ਮੁੱਕੀ, ਬੁਰਾਈ ਆਉਂਦੀ ਰਹਿੰਦੀ, ਜਾਂਦੀ ਰਹਿੰਦੀ ਹੈ।
ਬਿਲਕੁਲ, ਬਿਲਕੁਲ।
ਸੋ ਇਹ ਲੋਕ ਜਿਹੜੇ ਪਹਿਲਾਂ ਪਿੱਛੇ ਆਏ ਆ, ਉਹ ਬੜੇ ਹੀ ਉਹਨਾਂ ਨੇ ਅਕਲਮੰਦੀ ਨਾਲ, ਮਤਲਬ ਆਪਣੇ ਕਰਕੇ ਸਾਰਾ ਇੰਤਜ਼ਾਮ ਬੜੇ ਤਰੀਕੇ ਨਾਲ, ਯੋਜਨਾਬੱਧ ਨਾਲ ਇੱਥੇ ਆਏ ਆ। ਇੱਥੇ ਆ ਕੇ ਸੈਟਲ ਵੀ ਹੋਏ ਆ ਤੇ ਇੱਥੇ ਅਜੇ ਆਉਂਦੇ ਵੀ ਰਹਿਣੇ, ਕਿਉਂਕਿ ਉਹ ਜਦੋਂ ਇਹ ਗੱਲਾਂ ਉੱਥੇ ਜਾ ਕੇ ਦੱਸਦੇ ਆ, ਮੈਂ ਵੀ ਸਾਲ 'ਚ 10 ਵਾਰੀ ਜਾਨਾ, ਹਾਂਜੀ। ਮੈਨੂੰ ਏਦਾਂ ਦੇ ਸਵਾਲ ਉੱਥੇ ਪੁੱਛਦੇ ਆ, ਮੇਰੀ ਉੱਥੇ 10, 12, 20, 50 ਟੀਵੀ ਟਾਕਸ ਵੀ ਹੁੰਦੀਆਂ, ਮੈਂ ਅਖਬਾਰਾਂ 'ਚ ਆਰਟੀਕਲ ਵੀ ਦਿੰਦਾ, ਪਰ ਉਹਦੇ 'ਚ ਮੈਂ ਕਦੀ ਨੈਗੇਟਿਵ ਗੱਲ ਨਹੀਂ ਕਰਦਾ। ਹਾਂਜੀ। ਪਰ ਜਿਹੜੀ ਮੈਂ ਗੱਲ ਉਹ ਕਰਦਾ, ਮੈਂ ਕਦੀ ਝੂਠੀ ਗੱਲ ਵੀ ਨਹੀਂ ਕਰਦਾ। ਹਾਂਜੀ। ਦੇਖੋ, ਕਿਸੇ ਵੀ ਚੀਜ਼ ਆ, ਹੁਣ ਇੱਕ ਸੇਬ ਆ, ਹਾਂ। ਉਹ ਜੇ ਹੁਣ ਕਹੋਗੇ ਇਹਦੇ ਆਹ ਫਾਇਦੇ, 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 ਉਹ ਲੋਕੀ ਸੇਬ ਖਾਣੇ ਸ਼ੁਰੂ ਕਰ ਦੇਣਗੇ। ਤੇ ਜੇ ਕਹੋਗੇ ਵੀ ਜੇ ਸੇਬ ਤੇ ਆਲੂ 'ਚ ਕੋਈ ਫਰਕ ਨਹੀਂ ਹੈਗਾ, ਲੋਕੀ ਸੇਬ ਖਾਣਾ ਛੱਡ ਦੇਣਗੇ।
ਬਿਲਕੁਲ ਡਾਕਟਰ ਸਾਹਿਬ।
ਹਾਲਾਂਕਿ ਇਹਦੇ ਸੱਚਾਈ ਕੋਈ ਨਹੀਂ ਹੈਗੀ, ਸੇਬ ਸੇਬ ਹੀ ਆ, ਆਲੂ ਆਲੂ ਹੀ ਆ। ਆਲੂ ਬਿਨਾਂ ਵੀ ਗੁਜ਼ਾਰਾ ਨਹੀਂ, ਸੇਬ ਬਿਨਾਂ ਵੀ ਗੁਜ਼ਾਰਾ ਨਹੀਂ।
ਬਿਲਕੁਲ ਡਾਕਟਰ ਸਾਹਿਬ।
ਸੋ ਇਹ ਕਈ ਵਾਰੀ ਇਹ ਆਪਾਂ ਸੋਚਦੇ ਹਾਂ, ਜਦੋਂ ਆਪਾਂ ਤੱਕੜੀ ਦੋਨੇ ਚੀਜ਼ਾਂ ਪਾਉਂਦੇ ਹਾਂ, ਹਾਂਜੀ, ਤੇ ਜਦੋਂ ਆਪਾਂ ਦੇਖਦੇ ਵੀ ਤੱਕੜੀ ਬੈਲੈਂਸ ਚੱਲ ਰਹੀ ਆ, ਜਾਂ ਥੋੜਾ ਜਿਹਾ ਕੈਨੇਡਾ ਵਾਲਾ ਪਾਸਾ ਉਹ ਥੱਲੇ ਜਾ ਰਿਹਾ, ਇਹ 'ਚ ਭਾਰੂ ਹੈਗਾ, ਇਹ 'ਚ ਕੋਈ ਚੰਗਿਆਈਆਂ ਜ਼ਿਆਦਾ ਹੈਗੀਆਂ, ਤੇ ਇਹਦਾ ਇਹ ਮਤਲਬ ਨਹੀਂ ਜਿੱਥੋਂ ਅਸੀਂ ਆਏ ਉੱਥੇ ਬੁਰਾਈਆਂ ਹੈਗੀਆਂ ਨੇ, ਸਾਰੇ ਵੀ ਹੈਗੇ ਨਾ, ਪਰ ਕਈ ਵਾਰੀ ਕੋਈ ਚੀਜ਼ ਬੈਟਰ ਵੀ ਤਾਂ ਹੁੰਦੀ ਨਾ।
ਪਰ ਡਾਕਟਰ ਸਾਹਿਬ,
ਹੁਣ ਸੋਨਾ, ਆਪਾਂ ਜੇ ਸੋਨਾ ਪਾਉਂਦੇ ਆ, ਇੱਕ ਸਾਈਡ ਨਾਲ ਜੇ ਸੋਨਾ ਪਾਉਂਦੇ, ਲੋਹਾ ਪਾਉਂਦੇ ਆ, ਤੇ ਸੋਨੇ ਨੂੰ ਆਪਾਂ ਪ੍ਰੈਫਰੈਂਸ ਦਿੰਦੇ ਆ। ਹਾਂਜੀ।
ਬਿਲਕੁਲ ਡਾਕਟਰ ਸਾਹਿਬ, ਖਾਸ ਕਰਕੇ ਆਪਾਂ ਜਿਹੜੇ ਪੰਜਾਬੀ ਲੋਕ ਆ ਨਾ, ਸਾਨੂੰ ਤਾਂ ਜਿੱਦਾਂ ਨਹੀਂ ਹੁੰਦਾ, ਜਿੱਦਾਂ ਹੁਣ ਆਪਾਂ ਆਏ ਸੀਗੇ, ਕਹਾਂਗਾ, ਮੈਂ ਤਾਂ ਕਹੂੰਗਾ ਵੀ ਜਿੰਨੇ ਜਣੇ ਜਿੰਦਾਬਾਦ ਤੇ ਸਾਨੂੰ ਲਾਈਵ ਤੁਸੀਂ ਦੇਖ ਰਹੇ ਆ, ਸੁਣ ਰਹੇ ਆ, ਮੈਂ ਕਹੂੰਗਾ ਸਾਰੇ ਆਓ, ਵਧੀਆ ਮੁਲਕ ਆ। ਇਹਦੇ ਉੱਤੇ ਕਰ ਮੜ ਕੇ ਅਸੀਂ ਜੇ ਇੱਥੇ ਤੱਕ ਪਹੁੰਚੇ, ਮਿਹਨਤ ਔਰ ਤਕੜੇ ਹੋ ਕੇ ਆਉਣਾ ਪੈਣਾ। ਖਾਸ ਕਰਕੇ ਪੰਜਾਬੀ ਜਾਂ ਇੰਡੀਅਨ ਜਿੱਥੇ ਜਿੱਥੇ ਵੀ ਆਪਾਂ ਬੈਠੇ ਆ ਨਾ, ਸਾਡੀ ਪਹਿਲੀ ਪ੍ਰਾਇਓਰਟੀ ਤਾਂ ਕੈਨੇਡਾ ਦੀ ਬਣੀ ਹੋਈ ਆ। ਕਿਉਂ? ਜਿੱਦਾਂ ਡਾਕਟਰ ਸਾਹਿਬ ਆਪ ਜੀ ਨੇ ਬਰੀਫ ਦੇ ਵਿੱਚ ਚਾਨਣਾ ਲਾਇਆ, ਇੱਥੇ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਦੇਖਿਆ ਜਾਂਦਾ ਆ ਔਰ ਪੂਰਾ ਸਤਿਕਾਰ ਪਿਆਰ ਆ। ਇੱਥੇ ਇੱਕ ਆਮ ਬੰਦਾ ਵੀ ਉਹੀ ਫੂਡ ਖਾਂਦਾ, ਇੱਕ ਆਮ ਜਿਹੜਾ ਉਹੀ ਗੱਡੀ 'ਚ ਆਪਾਂ ਘੁੰਮਣੇ, ਉਹੀ ਇੱਥੇ, ਖਾਸ ਕਰਕੇ ਕੋਈ ਫਰਕ ਨਹੀਂ ਹੈਗਾ, ਬੜਾ ਪਿਆਰ ਸਤਿਕਾਰ ਆ, ਰਲ ਮਿਲ ਕੇ ਇੱਕ ਦੂਜੇ ਨਾਲ ਸਤਿਕਾਰ ਪਿਆਰ ਨਾਲ ਅਸੀਂ ਇੱਥੇ ਰਹਿੰਦੇ ਹਾਂ। ਤੇ ਅਸੀਂ ਖਾਸ ਕਰਕੇ ਜਿਹੜੇ ਅਸੀਂ ਲੋਕ ਆ, ਉਹ ਮੁਲਕਾਂ ਚੋਂ ਤਾਂ ਸਾਡੀਆਂ ਇੱਧਰ ਨੂੰ ਭੱਜ ਨੱਠ ਭੱਜੀ ਪਈ ਆ। ਬਸ ਅਸੀਂ ਚਾਹੁੰਦੇ ਹਾਂ ਵੀ ਫਟਾਫਟ ਅਸੀਂ ਵੀ ਉਸ ਮੁਲਕ ਦਾ ਸਵਾਦ ਲਈਏ, ਵੀ ਉਹ ਵੀ ਡਾਕਟਰ ਸਾਹਿਬ ਵੀ ਲੈ ਰਹੇ ਆ, ਮੇਜਰ ਸਿੰਘ ਵੀ ਲੈ ਰਹੇ ਆ, ਪਰ ਆਪਾਂ ਰਲ ਮਿਲ ਕੇ ਤੁਹਾਨੂੰ ਬੇਨਤੀ ਕਰਾਂਗੇ, ਆਓ ਸਾਰੇ, ਪਰ ਹੋ ਕੇ ਤਕੜੇ ਆਇਓ, ਕਿਉਂ ਕੰਮਕਾਰ ਬਗੈਰ ਇੱਥੇ ਗੱਲ ਨਹੀਂ, ਆਪਾਂ ਨੂੰ ਠੋਕ ਕੇ ਮਿਹਨਤਾਂ ਕਰਨੀਆਂ ਪੈਣੀਆਂ। ਡਾਕਟਰ ਸਾਹਿਬ, ਆਪਾਂ ਇੱਥੇ ਰੈਪ ਕਰ ਲਈਏ, ਹੋਰ ਐਂਡ 'ਚ ਕੀ ਕਹਿਣਾ ਚਾਹੁੰਦੇ ਆ?
ਬਸ ਮੈਂ ਤੇ ਇੱਕੋ ਗੱਲ ਕਹਿਣਾ ਵੀ ਜਿਹੜਾ ਵੀ ਇੱਥੇ ਆਉਣਾ ਚਾਹੁੰਦਾ, ਜੀ ਆਇਆਂ ਨੂੰ।
ਬਿਲਕੁਲ।
ਬਸ ਸਾਡੇ ਸਿਰ ਮੱਥੇ ਤੇ। ਅਸੀਂ ਪਹਿਲਾਂ ਵੀ ਹੈਲਪ ਕਰਦੇ ਸੀ, ਸਾਡੀ ਵੀ ਕਿਸੇ ਨੇ ਹੈਲਪ ਕੀਤੀ ਆ, ਅਸੀਂ ਅੱਗੇ ਵੀ ਹੈਲਪ ਕਰਨ ਨੂੰ ਤਿਆਰ ਹੈਗੇ, ਇਹ ਸਾਡਾ ਮੋਟੋ ਹੈਗਾ। ਬਿਲਕੁਲ। ਬਾਕੀ ਇਹ ਆ ਵੀ ਦੇਖੋ, ਇਹ ਮਿਹਨਤ ਤਾਂ ਤੁਸੀਂ ਜੇ ਪੁਰਾਣੇ ਪਰ ਜੇ ਪੰਜਾਬ 'ਚ ਹੋਣਾ, ਉੱਥੇ ਵੀ ਤੁਹਾਨੂੰ ਕਰਨੀ ਪੈਂਦੀ ਹੈ, ਉੱਥੇ ਵੀ ਕਰਨੀ ਪੈਣੀ ਹੈ, ਬਿਲਕੁਲ। ਇੱਥੇ ਵੀ ਕਰਨੀ ਪੈਂਦੀ, ਪਰ ਇੱਥੇ ਮਿਹਨਤ ਦਾ ਮੁੱਲ ਮਿਲ ਜਾਂਦਾ। ਉੱਥੇ ਕਈ ਵਾਰੀ ਇਹ ਸੁਣਨ ਵਿੱਚ ਆਇਆ ਕਿ ਤੁਹਾਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ। ਕਈ ਵਾਰੀ ਧੋਖੇਬਾਜ਼ੀ ਹੋ ਜਾਂਦੀ, ਕਈ ਵਾਰੀ ਕੋਈ ਏਦਾਂ ਦੀ ਵਾਰਦਾਤ ਹੋ ਜਾਂਦੀ ਹੈ। ਇੱਥੇ ਉਹ ਸਭ ਚੀਜ਼ਾਂ ਜਿਹੜੀਆਂ ਸਾਫ਼ ਸੁਥਰੀ ਹਵਾ ਵਾਂਗੂ, ਐ ਸੂਰਜ ਚਮਕਦੇ ਵਾਂਗੂ ਇੱਥੇ ਉਹ ਸ਼ਾਈਨ ਕਰਦੀਆਂ। ਸੋ ਸਾਡਾ ਤੁਹਾਨੂੰ ਸਾਰਿਆਂ ਨੂੰ ਇਹੀ ਇੱਕ ਸੁਨੇਹਾ ਹੈਗਾ ਕਿ ਇੱਥੇ ਆਓ ਤੇ ਚੰਗੀ ਸੋਚ ਲੈ ਕੇ ਆਓ, ਚੰਗੇ ਕੰਮ ਕਰੋ, ਮਿਹਨਤ ਕਰੋ, ਮਿਹਨਤ ਦਾ ਫਲ ਤੁਹਾਨੂੰ ਪੂਰਾ ਮਿਲੇਗਾ ਤੇ ਤੁਸੀਂ ਇੱਥੇ ਆ ਕੇ ਵਧੋਗੇ, ਫੁੱਲੋਗੇ, ਖੁਸ਼ਹਾਲ ਰਹੋਗੇ।
ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਸੀਂ ਸਾਰਿਆਂ ਨੇ ਸਾਡਾ ਲਾਈਕ ਕੀਤਾ ਹੋਣਾ ਤੇ ਇਹਦੇ ਡਾਕਟਰ ਸਾਹਿਬ ਦੀਆਂ ਹੁਣ ਹਾਜ਼ਰੀਆਂ ਜ਼ਿੰਦਾਬਾਦ ਤੇ ਹੀ ਲਵਾਉਂਦੇ ਰਹਿਣਾ ਆ। ਡਾਕਟਰ ਸਾਹਿਬ, ਮੈਂ ਤੁਹਾਤੋਂ ਇਜਾਜ਼ਤ ਲਊਂਗਾ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਮੈਂ ਤੁਹਾਤੋਂ ਸਾਰਿਆਂ ਤੋਂ ਵੀ ਇੱਥੋਂ ਇਜਾਜ਼ਤ ਲਊਂਗਾ ਤੇ ਡਾਕਟਰ ਸਾਹਿਬ ਨੇ ਵੀ ਜਿੰਨੀ ਵੀ ਗੱਲਬਾਤ ਅਸੀਂ ਕੀਤੀ ਹੈ, ਅਸੀਂ ਆਸ ਕਰ ਰਹੇ ਹਾਂ ਵੀ ਤੁਹਾਨੂੰ ਜ਼ਿੰਦਾਬਾਦ ਦਾ ਪ੍ਰੋਗਰਾਮ, ਇਹ ਐਪੀਸੋਡ ਚੰਗਾ ਲੱਗਾ ਹੋਊਗਾ। ਕੋਈ ਗੱਲਬਾਤ ਤੁਸੀਂ ਮੇਰੇ ਨਾਲ ਕਰਨੀ, ਮੇਰਾ ਨੰਬਰ 5195775577। ਜੁੜੇ ਰਹੋ ਆਪਣੇ ਹਰਮਨ ਪਿਆਰੇ ਟੀਵੀ ਜ਼ਿੰਦਾਬਾਦ ਦੇ ਨਾਲ ਨਾਲ। IPTV box ਦੇ ਉੱਤੇ ਤੁਸੀਂ ਜ਼ਿੰਦਾਬਾਦ ਦੇਖਦੇ ਆ ਤੇ ਹੋਰ ਨਾਲ ਨਾਲ ਜ਼ਿੰਦਾਬਾਦ ਰੇਡੀਓ ਵੀ ਮੈਂ ਤੁਹਾਡੀ ਕਚਹਿਰੀ 'ਚ ਲੈ ਕੇ ਆਉਣਾ ਆ। ਤੇ ਐਦਾਂ ਹੀ ਤੁਸੀਂ ਪਿਆਰ ਸਤਿਕਾਰ ਜ਼ਿੰਦਾਬਾਦ ਨਾਲ ਬਣਾ ਕੇ ਰੱਖਿਓ ਤੇ ਇੱਥੋਂ ਲੈਣੀ ਹੈ ਮੈਂ ਤੁਹਾਤੋਂ ਇਜਾਜ਼ਤ। ਤੇ ਜਦ ਤੱਕ ਮੇਰੇ ਵੱਲੋਂ ਤੁਹਾਨੂੰ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਦੇਖਦੇ ਰਹੋ Jindabad TV. ਤੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ।